Bal Real Estate ਵੱਲੋਂ ਗੁਰਦੁਆਰਾ ਸਾਹਿਬ ਹੌਪਰਜ਼ ਕ੍ਰਾਸਿੰਗ ਵਿੱਚ ਹੜ੍ਹ ਪੀੜਤਾਂ ਲਈ ਕੱਪੜੇ ਤੇ ਹੋਰ ਜ਼ਰੂਰੀ ਸਮਾਨ ਇਕੱਠਾ ਕੀਤਾ ਜਾ ਰਿਹਾ ਹੈ। ਇਸ ਮੁਹਿੰਮ ਦੀ ਅਗਵਾਈ Bal Real Estate ਦੇ ਸੰਸਥਾਪਕ ਤੇ ਸੀਈਓ ਅਮਰਦੀਪ ਬੱਲ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਹੜ੍ਹ ਨਾਲ ਪ੍ਰਭਾਵਿਤ ਹੋਏ ਪਰਿਵਾਰਾਂ ਦੀ ਮਦਦ ਕਰਨਾ ਸਾਡੀ ਨੈਤਿਕ ਜ਼ਿੰਮੇਵਾਰੀ ਹੈ ਤੇ ਇਸ ਲਈ ਸੰਗਤ ਵੱਲੋਂ ਮਿਲ ਰਹੇ ਯੋਗਦਾਨ ਲਈ ਉਹ ਧੰਨਵਾਦੀ ਨੇ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਸਥਾਨਕ ਸੰਗਤ ਤੇ ਹੋਰ ਵਸਨੀਕਾਂ ਵੱਲੋਂ ਵੱਡੀ ਗਿਣਤੀ ਵਿੱਚ ਕੱਪੜੇ ਤੇ ਯੂਟਿਲਿਟੀ ਆਈਟਮਸ ਡੋਨੇਟ ਕੀਤੇ ਜਾ ਰਹੇ ਨੇ ਤੇ ਜਲਦੀ ਹੜ੍ਹ ਪੀੜਤਾਂ ਤੱਕ ਇਹ ਪਹੁੰਚ ਜਾਣਗੇ। ਆਪਣੇ ਇਸ ਉਪਰਾਲੇ ਬਾਰੇ ਅਮਰਦੀਪ ਬੱਲ ਹੋਰਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਸਤਿ ਸ੍ਰੀ ਅਕਾਲ ਜੀ, ਮੈਂ Bal Amardeep, Bal Real Estate ਤੋਂ, ਤੇ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਹੈ ਕਿ ਸਾਡੀ ਰੀਅਲ ਸਟੇਟ ਨੂੰ ਪੂਰੇ ਇਸ ਮਹੀਨੇ ਪੰਜ ਸਾਲ ਹੋਣ ਜਾ ਰਹੇ ਨੇ ਤੇ ਇਹ ਤੁਹਾਡੇ ਪਿਆਰ ਤੇ ਮੁਹੱਬਤ ਤੋਂ ਬਿਨਾਂ ਪੋਸੀਬਲ ਨਹੀਂ ਹੈ। ਇਸ ਓਕੇਸ਼ਨ ਨੂੰ ਸਪੈਸ਼ਲ ਬਣਾਉਣ ਵਾਸਤੇ ਅਸੀਂ ਇਸ ਐਤਵਾਰ ਗੁਰਦੁਆਰੇ ਸਾਹਿਬ ਦੇ ਵਿੱਚ ਇੱਕ ਚੈਰਿਟੀ ਇਵੈਂਟ ਕਰਨ ਜਾ ਰਹੇ ਹਾਂ। ਉਸ ਦੀ ਸ਼ੁਰੂਆਤ ਹੋਊਗੀ ਚੌਦਾਂ ਸਤੰਬਰ ਨੂੰ ਸੁਖਮਨੀ ਸਾਹਿਬ ਦੇ ਪਾਠ ਨਾਲ, ਜਿਹੜਾ ਦਸ ਤੋਂ ਬਾਰਾਂ ਵਜੇ ਤੱਕ ਕਰਵਾਇਆ ਜਾਊਗਾ। ਤੇ ਅਸੀਂ ਇਸ ਵਿੱਚ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਉਹ ਫੂਡ ਤੇ ਕੱਪੜੇ ਡੋਨੇਟ ਕਰ ਸਕਦੇ ਨੇ। ਜਿਹੜਾ ਫੂਡ ਹੋਊਗਾ ਉਹ ਆਸਟ੍ਰੇਲੀਆ ਦੇ ਵਿੱਚ ਜ਼ਰੂਰਤਮੰਦ ਲੋਕਾਂ ਨੂੰ ਦਿੱਤਾ ਜਾਊਗਾ ਤੇ ਗੁਰਦੁਆਰੇ ਦੇ ਵਿੱਚ ਵੀ ਯੂਜ਼ ਹੋ ਸਕਦਾ ਹੈ। ਤੇ ਜਿਹੜਾ ਫੂਡ ਸੌਰੀ ਜਿਹੜੇ ਕੱਪੜੇ ਹੋਣਗੇ ਉਹ ਪੰਜਾਬ ਫਲੱਡ ਵਾਸਤੇ ਉੱਥੇ ਪੰਜਾਬ ਦੇ ਵਿੱਚ ਭੇਜੇ ਜਾਣਗੇ ਤਾਂ ਕਿ ਲੋਕਾਂ ਦੀ ਮਦਦ ਕੀਤੀ ਜਾਵੇ। ਤੇ ਸਾਡੀ ਅਪੀਲ ਹੈ ਜੀ, ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਐਤਵਾਰ ਗੁਰਦੁਆਰੇ ਸਾਹਿਬ ਦੇ ਵਿੱਚ ਮਿਲਦੇ ਹਾਂ। ਜੇ ਤੁਸੀਂ ਫਿਰ ਵੀ ਕਿਸੇ ਤਰੀਕੇ ਦੇ ਨਾਲ ਉੱਥੇ ਨਹੀਂ ਪਹੁੰਚ ਸਕਦੇ ਤੇ ਮਦਦ ਕਰਨਾ ਚਾਹੁੰਦੇ ਜੇ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਜੇ। ਧੰਨਵਾਦ, ਸਤਿ ਸ੍ਰੀ ਅਕਾਲ।
ਅਮਰਦੀਪ ਬੱਲ ਹੋਰਾਂ ਦੀ ਅਗਵਾਈ 'ਚ ਇਹ ਸੇਵਾ ਮੁਹਿੰਮ ਗੁਰਦੁਆਰਾ ਸਾਹਿਬ ਹੌਪਰਜ਼ ਕ੍ਰਾਸਿੰਗ ਦੇ ਵਿੱਚ ਜਾਰੀ ਹੈ। ਤੁਸੀਂ ਵੀ ਆਪਣਾ ਛੋਟਾ ਜਿਹਾ ਯੋਗਦਾਨ ਦੇ ਕੇ ਕਿਸੇ ਦੇ ਚਿਹਰੇ ਤੇ ਮੁਸਕਰਾਹਟ ਲਿਆ ਸਕਦੇ ਹੋ। ਇਸ ਵੇਲੇ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਤੁਹਾਡੀ ਜ਼ਰੂਰਤ ਹੈ।